Punjab ਇਸ ਵੇਲੇ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪੇਸ਼ ਨੇ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ। ਫਰੀਦਕੋਟ ਦੀ ਅਦਾਲਤ ਵੱਲੋਂ Punjab ਪੁਲਿਸ ਦੇ ਮੁਅੱਤਲ ਕੀਤੇ ਆਈਜੀ ਪਰਮਰਾਜ Singh ਉਮਰਾ ਨੰਗਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ।
ਇਹ ਜੀ ਸਾਨੂੰ ਤੇ ਕਾਨੂੰਨ ਤੇ ਪੂਰਾ ਭਰੋਸਾ ਹੈ ਤੇ ਬਾਕੀ ਜੋ ਵੀ ਹੈਗਾ ਭਲੇ ਸਾਰਾ ਪੈਂਡਿੰਗ ਹੀ ਹੈ ਤੇ ਬਾਕੀ ਅਸੀਂ ਜੋ ਵੀ ਹੈਗਾ ਕਾਨੂੰਨ ਦੇ ਉੱਤੇ ਸਾਨੂੰ ਪੂਰਾ ਭਰੋਸਾ ਰਹੇਗਾ।
ਅੱਜ ਜ਼ਮਾਨਤ ਹੋ ਗਈ ਹੈ ਜੀ ਉਹਨਾਂ ਦੀ। ਜੱਜ ਸਾਹਿਬ ਹਰਪਾਲ Singh ਸੈਸ਼ਨ ਜੱਜ ਜੀ ਨੇ ਜ਼ਮਾਨਤ ਮਨਜ਼ੂਰ ਕਰ ਲਈ ਹੈ ਜੀ 50,000 ਇੱਕ ਸ਼ਿਓਰਟੀ ਦੇ ਨਾਲ।
ਸਰ, ਕਿਸ ਤਰ੍ਹਾਂ ਦੀਆਂ ਜਿਹੜੀਆਂ ਅੰਦਰ ਦਲੀਲਾਂ ਉਹਨਾਂ ਵੱਲੋਂ ਪੇਸ਼ ਕੀਤੀਆਂ, ਤੁਹਾਡੇ ਬਚਾਅ ਪਕਸ਼ ਵੱਲੋਂ ਪੇਸ਼ ਕੀਤੀਆਂ ਗਈਆਂ ਸੀ?
ਸਾਡੇ ਬਚਾਅ ਪਕਸ਼ ਵੱਲੋਂ ਦਲੀਲਾਂ ਇਹ ਸੀ, 3 ਸਾਲਾਂ ਬਾਅਦ ਪਰਚਾ ਦਰਜ ਹੋਇਆ ਸੀਗਾ ਜੀ। 3 ਸਾਲਾਂ ਬਾਅਦ ਕੋਈ ਉਹਨਾਂ ਦਾ FIR 'ਚ ਨਾਂ ਨਹੀਂ ਸੀ, ਕੋਈ ਉਹਨਾਂ ਨੂੰ ਐਟਰੀਬਿਊਸ਼ਨ ਨਹੀਂ ਸੀ, ਉਹਨਾਂ ਨੇ ਕੋਈ ਲਲਕਾਰਾ ਮਾਰਿਆ ਜਾਂ ਉਹਨਾਂ ਨੇ ਕਿਸੇ ਨੂੰ ਇਸ਼ਾਰਾ ਕੀਤਾ। ਇਸ ਕਰਕੇ from the face of it ਜਿਹੜਾ ਇਹ ਝੂਠਾ ਕੇਸ ਸੀਗਾ, ਜੋ ਕਿ ਕੋਰਟ ਨੇ ਬਿਲਕੁਲ ਸਹੀ ਫੈਸਲਾ ਕੀਤਾ। ਸਾਨੂੰ ਅਦਾਲਤਾਂ ਤੇ ਪੂਰਾ ਯਕੀਨ ਹੈ।
ਇਸ ਮਾਮਲੇ ਦੀ ਤਾਜ਼ਾ ਅਪਡੇਟ ਦੇ ਲਈ ਰੁਖ ਕਰਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਵੱਲ। ਡੱਲਾ ਜੀ, ਕੀ ਅਪਡੇਟਸ ਨੇ ਇਸ ਮਾਮਲੇ ਤੇ ਤੁਹਾਡੇ ਕੋਲ?
ਬਿਲਕੁਲ ਜਗਦੀਸ਼, ਇਹ ਮੈਂ ਦੱਸਣਾ ਚਾਹਾਂਗਾ ਕਿ ਆਈਜੀ ਪਰਮਰਾਜ Singh ਉਮਰਾ ਨੰਗਲ ਦੀ ਜ਼ਮਾਨਤ ਹੋ ਗਈ ਹੈ। ਪਰਮਰਾਜ Singh ਉਮਰਾ ਨੰਗਲ ਪਟਿਆਲਾ ਜੇਲ੍ਹ ਤੋਂ ਬਾਹਰ ਆ ਗਏ ਨੇ। ਉਹਨਾਂ ਦੀ ਰਿਹਾਈ ਤੋਂ ਪਹਿਲਾਂ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੱਤਰਕਾਰ ਭਾਈਚਾਰੇ ਦੇ ਲੋਕ ਸੀ, ਮੀਡੀਆ ਵਾਲੇ ਸੀ, ਉਹ ਸਾਰੇ ਜੇਲ੍ਹ ਦੇ ਬਾਹਰ ਪਹੁੰਚੇ ਹੋਏ ਸਨ। ਔਰ ਮੈਂ ਦੱਸ ਦਵਾਂ ਕਿ ਫਰੀਦਕੋਟ ਦੀ ਅਦਾਲਤ ਵੱਲੋਂ ਜ਼ਮਾਨਤ ਦਿੱਤੀ ਗਈ ਹੈ ਆਈਜੀ ਪਰਮਰਾਜ Singh ਉਮਰਾ ਨੰਗਲ ਨੂੰ। ਪਰਮਰਾਜ Singh ਉਮਰਾ ਨੰਗਲ ਦੇ ਵਕੀਲ ਪਹਿਲੇ ਦਿਨ ਤੋਂ ਹੀ ਲਗਾਤਾਰ ਚੁਣੌਤੀ ਦੇ ਰਹੇ ਸਨ ਇਸ ਗ੍ਰਿਫਤਾਰੀ ਨੂੰ ਔਰ ਕਹਿ ਰਹੇ ਸਨ 3 ਸਾਲ ਪੁਰਾਣਾ ਕੇਸ ਹੈ, ਪਰਮਰਾਜ Singh ਉਮਰਾ ਨੰਗਲ ਦੇ ਨਾਮ ਤੇ FIR ਨਹੀਂ ਹੈ, ਇਸ ਕਰਕੇ ਇਹ ਕੇਸ ਬਣਦਾ ਨਹੀਂ ਹੈ। ਇਸ ਤਰੀਕੇ ਦੇ ਤਰਕ ਦੇ ਰਹੇ ਸੀ ਔਰ ਉਹ ਹਾਈ ਕੋਰਟ 'ਚ ਵੀ ਗਏ। ਉਹਨਾਂ ਨੂੰ ਡਰ ਸੀ ਕਿ ਪੁਲਿਸ ਬਹਿਬਲ ਕਲਾਂ ਨਾਲ ਸੰਬੰਧਿਤ ਹੋਰ ਮਾਮਲੇ 'ਚ ਵੀ ਗ੍ਰਿਫਤਾਰ ਕਰ ਸਕਦੀ ਹੈ ਆਈਜੀ ਪਰਮਰਾਜ ਨੂੰ। ਸੋ ਉਹਨਾਂ ਨੇ ਬਲੈਂਕਟ ਬੇਲ ਹਾਸਲ ਕੀਤੀ ਹਾਈ ਕੋਰਟ ਤੋਂ ਔਰ ਫਿਰ ਰੈਗੂਲਰ ਬੇਲ ਅਪਲਾਈ ਕੀਤੀ ਪਰਮਰਾਜ Singh ਉਮਰਾ ਨੰਗਲ ਦੇ ਵਕੀਲਾਂ ਨੇ ਔਰ ਜ਼ਮਾਨਤ ਫਰੀਦਕੋਟ ਦੀ ਅਦਾਲਤ ਨੇ ਜ਼ਮਾਨਤ ਅਰਜ਼ੀ ਉਹਨਾਂ ਦੀ ਮਨਜ਼ੂਰ ਕਰ ਲਈ ਸੀ ਸੋਮਵਾਰ ਨੂੰ ਹੀ, ਜਿਸ ਤੋਂ ਬਾਅਦ ਮੰਗਲਵਾਰ ਨੂੰ 50,000 ਰੁਪਏ ਦੇ ਨਿੱਜੀ ਮੁਚਲਕੇ ਦੇ ਉੱਤੇ ਉਹਨਾਂ ਨੂੰ ਪੱਕੀ ਜ਼ਮਾਨਤ ਮਿਲ ਗਈ ਹੈ। ਸੋ ਅਦਾਲਤ ਦੇ ਵਿੱਚੋਂ ਬਾਹਰ ਅੱਜ ਨਿਕਲ ਆਏ ਆਈਜੀ ਪਰਮਰਾਜ Singh ਉਮਰਾ ਨੰਗਲ ਔਰ ਉਸ ਤੋਂ ਬਾਅਦ ਪਟਿਆਲਾ ਵਿਖੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਗਏ ਪਰਮਰਾਜ Singh ਉਮਰਾ ਨੰਗਲ। ਉੱਥੇ ਉਹਨਾਂ ਨੇ ਮੱਥਾ ਟੇਕਿਆ ਔਰ ਉਹਨਾਂ ਦੇ ਸਮਰਥਕ ਔਰ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਨਾਲ ਸੀ। ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਪੱਤਰਕਾਰਾਂ ਤੋਂ ਦੂਰੀ ਬਣਾ ਕੇ ਰੱਖੀ ਅੱਜ ਉਹਨਾਂ ਨੇ, ਪੱਤਰਕਾਰਾਂ ਦੇ ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ। ਬਹੁਤ ਸਖਤ ਸੁਰੱਖਿਆ ਘੇਰਾ ਰਿਹਾ ਉਹਨਾਂ ਦਾ, ਬਹੁਤ ਨੇੜੇ ਵੀ ਪੱਤਰਕਾਰ ਉਹਨਾਂ ਦੇ ਨਹੀਂ ਜਾ ਸਕੇ। ਸੋ ਇਹਦੇ ਨਾਲ ਕਿਤੇ ਨਾ ਕਿਤੇ Punjab ਦੇ ਵਿੱਚ ਜੋ ਸਿੱਟ ਨੇ ਹੁਣ ਤੱਕ ਕੀਤਾ ਸੀ, ਉਹ ਮੰਨਿਆ ਜਾ ਰਿਹਾ ਸੀ ਕਿ ਸਿੱਟ ਬਹੁਤ ਮਜ਼ਬੂਤੀ ਨਾਲ ਤਫਤੀਸ਼ ਕਰ ਰਹੀ ਹੈ। ਸਿੱਟ ਨੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਫੜ ਲਿਆ, ਪਰਮਰਾਜ ਉਮਰਾ ਨੰਗਲ ਨੂੰ ਫੜ ਲਿਆ, ਡੀਜੀਪੀ ਸੁਮੇਧ ਸੈਣੀ ਤੋਂ ਪੁੱਛਗਿੱਛ ਹੋ ਗਈ। ਲੱਗ ਰਿਹਾ ਸੀ ਕਿ ਸਿੱਟ ਅੱਗੇ ਵਧੂਗੀ, ਲੱਗ ਰਿਹਾ ਸੀ ਮੰਤਾਰ ਬਰਾੜ ਨੂੰ ਸਿੱਟ ਨੇ ਕਹਿਤਾ ਅਸੀਂ ਨਾਮਜ਼ਦ ਕਰ ਲਿਆ, ਲੱਗ ਰਿਹਾ ਸੀ ਕਿ ਸਿੱਟ ਕਿਸੇ ਠੋਸ ਤੱਥ ਤੇ ਪਹੁੰਚੂਗੀ, ਪਰ ਜਿਹੜੀ ਆਈਜੀ ਪਰਮਰਾਜ ਉਮਰਾ ਨੰਗਲ ਦੀ ਜ਼ਮਾਨਤ ਹੈ, ਇਸ ਤੋਂ ਕਿਤੇ ਨਾ ਕਿਤੇ ਸਿੱਟ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋ ਗਏ। ਸਵਾਲ ਇਹ ਖੜੇ ਹੋ ਗਏ ਕਿ ਰਣਜੀਤ Singh ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਜਿਹੜੀ ਸਿੱਟ ਨੇ ਗ੍ਰਿਫਤਾਰੀਆਂ ਕੀਤੀਆਂ, ਉਹਨਾਂ ਗ੍ਰਿਫਤਾਰੀਆਂ ਦੇ ਪਿੱਛੇ ਆਧਾਰ ਕਿੰਨਾ ਕੁ ਠੋਸ ਸੀ? ਸੋ ਜੇ ਆਧਾਰ ਬਹੁਤ ਠੋਸ ਹੁੰਦਾ ਤੇ ਆਈਜੀ ਪਰਮਰਾਜ ਉਮਰਾ ਨੰਗਲ ਨੂੰ ਜ਼ਮਾਨਤ ਨਾ ਮਿਲਦੀ। ਉਹਨਾਂ ਨੂੰ ਜ਼ਮਾਨਤ ਮਿਲਣ ਦਾ ਮਤਲਬ ਹੈ ਕਿ ਸਿੱਟ ਦੀ ਜਾਂਚ ਦੇ ਵਿੱਚ ਬਹੁਤ ਜ਼ਿਆਦਾ ਅਜਿਹੀਆਂ ਗੱਲਾਂ ਨਹੀਂ ਹੈ ਜਿਹਦੇ ਨਾਲ ਅਸੀਂ ਭਰੋਸਾ ਕਰ ਸਕੀਏ ਕਿ ਸਿੱਟ ਹਰ ਹਾਲਤ ਦੇ ਵਿੱਚ ਇਹ ਮਾਮਲਾ ਹੱਲ ਕਰ ਦੂਗੀ। ਸੋ ਅਸਲ ਦੋਸ਼ੀ ਕਿਹੜੇ ਨੇ, ਉਹਨਾਂ ਦੀ ਲਗਾਤਾਰ ਸਾਰੇ ਉਡੀਕ ਕਰ ਰਹੇ ਨੇ ਕਿ ਕਿਹੜੇ ਅਸਲ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ, ਜਿਹੜੇ ਦੋ ਉੱਥੇ ਨੌਜਵਾਨ ਵੀ ਸ਼ਹੀਦ ਹੋਏ। ਔਰ ਕ੍ਰਿਸ਼ਨ ਭਗਵਾਨ Singh, ਉਹਨਾਂ ਦੇ ਪੁੱਤਰ ਸੁਖਰਾਜ Singh, ਜਿਨ੍ਹਾਂ ਨੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਇਸ ਜ਼ਮਾਨਤ ਦੇ ਖਿਲਾਫ। ਸੋ ਉਹ ਆਪਣੇ ਪੱਧਰ ਦੇ ਉੱਤੇ ਕਾਨੂੰਨੀ ਲੜਾਈ ਲੜ ਰਹੇ ਨੇ। ਸੋ ਦੇਖਿਆ ਜਾਵੇ ਤਾਂ ਹੁਣ ਇਹ ਨਵੇਂ ਸਿਰੇ ਤੋਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਮੁੱਦਾ ਬਣੇਗਾ। Sukhbir Badal ਇੱਕ ਦਿਨ ਪਹਿਲਾਂ ਗਵਰਨਰ ਨੂੰ Punjab ਦੇ ਨੂੰ ਮਿਲ ਚੁੱਕੇ ਨੇ ਔਰ ਸਿੱਟ ਦੇ ਅਫਸਰਾਂ ਤੇ ਵੀ Sukhbir Badal ਨੇ ਗਵਰਨਰ ਅੱਗੇ ਵੱਡੇ ਵੱਡੇ ਸਵਾਲ ਖੜੇ ਕੀਤੇ ਨੇ। ਸੋ ਸਿੱਟ, ਮੈਨੂੰ ਲੱਗਦਾ ਸਿੱਟ ਫੇਰ ਇੱਕ ਵਾਰ ਅਗਨੀ ਪ੍ਰੀਖਿਆ ਦੇ ਵਿੱਚੋਂ ਸਿੱਟ ਨੂੰ ਨਿਕਲਣਾ ਪਊਗਾ, ਪਰ ਲੋਕ ਸਭਾ ਚੋਣਾਂ ਸਿਰ ਤੇ ਨੇ, 2 ਮਹੀਨੇ 6 ਦਿਨ ਰਹਿ ਗਏ ਨੇ ਲੋਕ ਸਭਾ ਚੋਣਾਂ ਨੂੰ Punjab ਦੀਆਂ। ਸੋ ਇਹ ਵੱਡਾ ਮੁੱਦਾ ਨਵੇਂ ਸਿਰੇ ਤੋਂ Punjab ਦੇ ਵਿੱਚ ਮੈਨੂੰ ਲੱਗਦਾ ਹੁਣ ਬਣੂਗਾ।
ਤਰਨਤਾਰਨ ਦੇ ਇੱਕ ਕਾਂਗਰਸੀ ਆਗੂ ਦੀ ਕਾਰ ਵਿੱਚੋਂ ਨਸ਼ੇ ਦੀ ਬਰਾਮਦਗੀ ਤੋਂ ਬਾਅਦ Punjab ਦੀ ਸਿਆਸਤ ਦੇ ਵਿੱਚ ਭੁਚਾਲ ਆ ਗਿਆ ਹੈ। ਥਾਣਾ ਸਦਰ ਦੀ ਪੁਲਿਸ ਨੇ ਹਲਕਾ ਖੇਮ ਕਰਨ ਨਾਲ ਸੰਬੰਧਿਤ ਕਾਂਗਰਸੀ ਆਗੂ ਸਾਰ Singh ਦਾਸੂਵਾਲ ਨੂੰ 1 ਕਿਲੋ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਗ੍ਰਿਫਤਾਰੀ ਤੇ ਕੀ ਕਹਿਣਾ ਹੈ ਪੁਲਿਸ ਦਾ, ਆਓ ਸੁਣਦੇ ਹਾਂ।
ਉਹ 40 ਨੰਬਰ ਇੱਕ FIR ਦਰਜ ਆ। ਅੱਜ ਹੀ ਤੜਕੇ ਹੀ ਸਾਡੇ ਪੱਟੀ ਸਦਰ ਪਰਚਾ ਦਰਜ ਹੋਇਆ। ਸਾਰਿਜ Singh ਸਨ of Tara Singh Dasuwal ਦਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ 1 ਕਿਲੋ ਤੇ ਕੁਛ 10 ਗ੍ਰਾਮ ਹੀਰੋਇਨ ਰਿਕਵਰ ਹੋਈ ਆ ਤੇ ਉਹ ਸਦਰ ਪੱਟੀ ਜੇ ਪਰਚਾ ਦਰਜ ਕੀਤਾ, ਸਦਰ ਵਾਲਿਆਂ ਨੇ ਅਰੈਸਟ ਕੀਤੀ ਆ। ਉਹਨੂੰ ਕੋਰਟ 'ਚ ਪੇਸ਼ ਕਰਾਂਗੇ ਅੱਜ ਤੇ ਉਹਦਾ ਵੀ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ।
ਉਹ ਪਹਿਲਾਂ ਹੀ ਪਰਚੇ ਪੁਰਚੇ ਹੈਗੇ ਕਿ?
ਹੈਗੇ ਆ, ਉਹਦਾ ਰਿਕਾਰਡ ਕਢਾਉਣੇ ਆ ਵੀ ਕਿੰਨੇ ਪਰਚੇ ਆ। ਦੋ ਆ ਚਾਰ, ਉਹ ਰਿਕਾਰਡ ਥਾਣੇ ਚੋਂ ਲੈ ਕੇ ਦੇਖਣੇ ਵੀ ਕਿੰਨੇ ਪਰਚੇ ਆ।
ਆਮ ਆਦਮੀ ਪਾਰਟੀ ਦੇ ਆਗੂ ਤੇ ਸੰਗਰੂਰ ਤੋਂ ਐਮਪੀ Bhagwant Mann ਨੇ ਇੱਕ ਵਾਰ ਫਿਰ ਤੋਂ ਪਾਣੀ ਤੇ ਸੀਵਰੇਜ ਦੇ ਬਿੱਲਾਂ ਨੂੰ ਲੈ ਕੇ ਨਗਰ ਪੰਚਾਇਤਾਂ ਦਾ ਘਿਰਾਓ ਕੀਤਾ ਹੈ। Bhagwant Mann ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 2006 ਵਿੱਚ Punjab ਸਰਕਾਰ ਨੇ 5 ਮਰਲੇ ਦੇ ਘਰਾਂ ਨੂੰ ਬਿੱਲ ਮਾਫ ਕੀਤੇ ਸਨ। ਇਸ ਮੌਕੇ ਸ਼ਹਿਰੀ ਖੇਤਰਾਂ ਦੇ ਗਰੀਬ ਪਰਿਵਾਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਤੋਂ ਦੇਰੀ ਹੋਣ ਤੇ ਜੁਰਮਾਨਾ ਵੀ ਵਸੂਲ ਕੀਤਾ ਜਾਂਦਾ ਹੈ। Bhagwant Mann ਨੇ ਕਿਹਾ ਕਿ ਨਗਰ ਨਿਗਮਾਂ ਦੁਆਰਾ ਨਾਜਾਇਜ਼ ਤੌਰ ਤੇ ਬਿੱਲ ਵਸੂਲੇ ਜਾ ਰਹੇ ਨੇ, ਜਦਕਿ ਸਰਕਾਰ ਦੁਆਰਾ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਉਹਨਾਂ ਕਿਹਾ ਕਿ ਨਗਰ ਪੰਚਾਇਤਾਂ ਨੇ ਇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਮਤਾ ਪਾਸ ਨਹੀਂ ਕੀਤਾ।
ਦੇਖੋ, ਬਰਨਾਲਾ ਦੇ ਵਿੱਚ ਕਮੇਟੀ ਵੱਲੋਂ, ਨਗਰ ਕੌਂਸਲ ਵੱਲੋਂ 5033 ਉਹ ਘਰ ਜਿਨ੍ਹਾਂ ਦੀ 5 ਮਰਲੇ ਜਾਂ 5 ਮਰਲੇ ਤੋਂ ਘੱਟ ਰਕਬੇ ਤੇ ਰਿਹਾਇਸ਼ ਹੈ, ਉਹਨਾਂ ਨੂੰ ਸੀਵਰੇਜ ਦੇ ਤੇ ਪਾਣੀ ਦੇ ਬਿੱਲ ਆ ਰਹੇ ਸੀ। ਆਮ ਆਦਮੀ ਪਾਰਟੀ ਦੇ ਐਮਐਲਏ ਬਰਨਾਲਾ ਗੁਰਮੀਤ Singh ਮੀਤ ਹੇਅਰ ਨੇ 25/2/2019 ਨੂੰ ਵਿਧਾਨ ਸਭਾ ਦੇ ਬਜਟ ਸੈਸ਼ਨ 'ਚ ਇਹ ਸਵਾਲ ਪੁੱਛਿਆ ਸਥਾਨਕ ਸਰਕਾਰਾਂ ਦੇ ਮੰਤਰੀ Navjot Singh Sidhu ਸਾਹਿਬ ਤੋਂ ਕਿ ਜੀ ਜਦੋਂ Punjab ਸਰਕਾਰ ਦਾ ਨੋਟੀਫਿਕੇਸ਼ਨ ਨੰਬਰ 8206-ILGIV/3411-21 ਮਿਤੀ 11/7/2006 ਮੁਤਾਬਕ ਸਰਕਾਰ ਵੱਲੋਂ 5 ਮਰਲੇ ਤੱਕ ਦੇ ਸ਼ਹਿਰੀ ਪਲਾਟ ਵਿੱਚ ਬਣੇ ਘਰ ਤੇ ਕੋਈ ਵੀ ਵਾਟਰ ਤੇ ਸੀਵਰੇਜ ਦਾ ਬਿੱਲ ਨਹੀਂ ਲਿਆ ਜਾਣ ਦਾ ਆਰਡਰ ਜਾਰੀ ਕੀਤਾ ਹੋਇਆ ਹੈ, ਤਾਂ ਬਰਨਾਲੇ ਦੀ ਇਹ ਕਮੇਟੀ ਜਿਹੜੀ ਹੈ ਉਹ ਕਿਸ ਬਿਹਾਫ ਤੇ ਇਹ ਜਿਹੜਾ ਬਿੱਲ ਲੈ ਰਹੀ ਹੈ?
ਇਹ 2016 ਤੋਂ Captain ਸਰਕਾਰ ਨੇ ਮਤਲਬ ਕਿ ਮਾਫ ਕੀਤੇ ਸੀ। ਉਸ ਟਾਈਮ ਤੇ ਵੀ ਮੁੱਖ ਮੰਤਰੀ Captain Amrinder Singh ਸੀ ਤੇ ਇਸ ਟਾਈਮ ਵੀ Captain ਮੁੱਖ ਮੰਤਰੀ Amrinder Singh ਹੀ ਹੈ, ਜੋ ਕਿ 2006 ਤੋਂ ਲੈ ਕੇ ਹੁਣ ਤੱਕ ਦੇ ਬਿੱਲ ਹੈਗੇ ਸੀ ਸਾਰੇ ਮਾਫ। ਸਾਡੀ ਪੰਚਾਇਤ ਬਣੀ ਨੂੰ 1 ਸਾਲ ਹੋ ਗਿਆ ਤੇ ਹੁਣ ਸਾਡੇ ਧਿਆਨ 'ਚ ਪਿੱਛੇ ਜਿਹੇ ਹੀ ਆਇਆ ਵੀ ਮਤਲਬ ਕਿ ਇੱਥੇ ਬਿੱਲ ਲਈ ਜਾਂਦੇ ਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਤਰਨਤਾਰਨ ਵਿਖੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਵਰਕਰਾਂ ਦੇ ਨਾਲ ਵਿਚਾਰ ਚਰਚਾ ਕੀਤੀ ਤੇ ਨਾਲ ਹੀ Sukhbir Singh Badal ਨੇ ਬੀਬੀ ਜਗੀਰ ਕੌਰ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਦੇ ਤੌਰ ਤੇ ਐਲਾਨ ਵੀ ਕੀਤਾ। ਕਾਂਗਰਸ ਦੀ ਸਰਕਾਰ ਤੇ ਇਲਜ਼ਾਮ ਲਗਾਉਂਦਿਆਂ ਉਹਨਾਂ ਕਿਹਾ ਕਿ Punjab ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਹਨਾਂ ਨੇ ਸਰਕਾਰ ਦੇ ਕਾਨੂੰਨ ਵਿਵਸਥਾ ਦੇ ਉੱਤੇ ਵੀ ਗੰਭੀਰ ਸਵਾਲ ਚੁੱਕੇ।
ਬਾਕੀ
ਅੱਜ ਜੰਗ ਸ਼ੁਰੂ ਹੋ ਗਈ ਹੈ। ਪਹਿਲੀ ਬਹੁਤ ਵੱਡੀ ਕਾਨਫਰੰਸ ਕੀਤੀ ਗਈ ਹੈ। ਲੋਕਾਂ ਵਿੱਚ ਬੜਾ ਜੋਸ਼ ਹੈ। ਮੈਨੂੰ ਪੂਰੀ ਆਸ ਹੈ ਕਿ ਇਹਦਾ ਹਿਸਟੋਰਿਕ ਰਿਜ਼ਲਟ ਆਊਗਾ, ਕਾਂਗਰਸ ਦਾ ਸਫਾਇਆ ਹੋ ਜਾਣਾ।
ਕਾਂਗਰਸੀਆਂ ਦਾ ਜ਼ਿਆਦਾ ਪਿਆਰ ਬਾਰਡਰ ਦੇ ਪਰਲੇ ਪਾਸੇ ਪਾਕਿਸਤਾਨ ਨਾਲ ਲੱਗਦਾ ਹੈ, ਭਾਵੇਂ ਇਹਨਾਂ ਦਾ ਮੰਤਰੀ ਹੈ, ਭਾਵੇਂ ਮੁੱਖ ਮੰਤਰੀ ਹੈ, ਭਾਵੇਂ ਇਹਨਾਂ ਦਾ ਪ੍ਰਧਾਨ ਹੈ।
ਆਮ ਆਦਮੀ ਪਾਰਟੀ ਦੇ ਮੁਖੀ Arvind Kejariwal ਨੇ ਦਿੱਲੀ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਹੁਣ ਉਹਨਾਂ ਦਾ ਕਾਂਗਰਸ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਐਲਾਨ ਕੀਤਾ ਕਿ ਆਮ ਆਦਮੀ ਪਾਰਟੀ ਦਿੱਲੀ ਵਿੱਚ ਲੋਕ ਸਭਾ ਦੀਆਂ ਸਾਰੀਆਂ ਸੀਟਾਂ ਆਪਣੇ ਦਮ ਤੇ ਲੜੇਗੀ। ਇਸ ਮੌਕੇ Arvind Kejariwal ਨੇ ਕਿਹਾ ਕਿ ਉਹ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦਿਵਾਉਣ ਦੇ ਲਈ ਸੰਘਰਸ਼ ਤੇਜ਼ ਕਰਨਗੇ।
मोदी जी ने पिछले चुनाव के पहले खुद बोला था कि दिल्ली को पूर्ण राज्य देंगे, लेकिन 5 साल के अंदर मोदी जी ने भी धोखा दिया। तो आज दिल्ली की जनता बीजेपी और कांग्रेस दोनों से जानना चाहती है कि वो अपना पक्ष साफ करें कि दिल्ली को पूर्ण राज्य बनाने के ऊपर उनका क्या पक्ष है और मोदी जी ये जवाब दें कि उन्होंने 5 साल के अंदर दिल्ली के लोगों को धोखा क्यों दिया। उन्होंने दिल्ली के लोगों को कहा था कि वो पूर्ण राज्य बनाएंगे, दिल्ली के लोगों को, दिल्ली को पूर्ण राज्य नहीं बनाया।
ਅਹਿਮਦਾਬਾਦ ਵਿਖੇ ਹੋਈ ਕਾਂਗਰਸ ਦੀ ਕਾਰਜਕਾਰਨੀ ਦੀ ਬੈਠਕ ਦੇ ਵਿੱਚ ਪਾਰਟੀ ਨੇ ਪਾਰਟੀ ਪ੍ਰਧਾਨ ਰਾਹੁਲ ਗਾਂਧੀ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਪਾਰਟੀ ਨੇ ਰਾਹੁਲ ਗਾਂਧੀ ਨੂੰ ਬਾਕੀ ਹਮ ਖਿਆਲੀ ਪਾਰਟੀਆਂ ਦੇ ਨਾਲ ਗੱਠਜੋੜ ਦੀਆਂ ਸੰਭਾਵਨਾਵਾਂ ਤੇ ਵਿਚਾਰ ਕਰਨ ਦੀ ਜ਼ਿੰਮੇਵਾਰੀ ਸੌਂਪੀ ਹੈ। ਇਸ ਮੌਕੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਮੋਦੀ ਸਰਕਾਰ ਦੇ ਉੱਤੇ ਜੰਮ ਕੇ ਸਿਆਸੀ ਹਮਲੇ ਵੀ ਕੀਤੇ।
जो आपके सामने बड़ी बड़ी बातें करते हैं, बड़े बड़े वादे करते हैं, उनसे पूछिए जो 2 करोड़ रोजगार जिनका उन्होंने आपको वचन दिया था, वो रोजगार कहाँ है? उनसे पूछिए कि जो 15 लाख आपके खाते में आने थे, वो 15 लाख कहाँ गए? जिन महिलाओं की सुरक्षा की बात करते थे, उन महिलाओं को किसने पूछा है इन 5 सालों में? सही सवाल करिए इस चुनाव में।
ਚੰਡੀਗੜ੍ਹ ਵਿਖੇ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ Punjab ਏਕਤਾ ਪਾਰਟੀ ਦੇ ਆਗੂ Sukhpal Khaira ਨੇ ਰਵਾਇਤੀ ਕਾਂਗਰਸੀ ਅਤੇ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਉੱਤੇ ਤਿੱਖੇ ਸਿਆਸੀ ਹਮਲੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਧਰਮ ਅਤੇ ਜਾਤੀਵਾਦ ਦੀ ਸਿਆਸਤ ਕਰਕੇ ਦੇਸ਼ ਨੂੰ ਪਿੱਛਾਂ ਵੱਲ ਲਿਜਾ ਰਹੀਆਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ Punjab ਦੀ ਸਿਆਸਤ ਉੱਤੇ ਲੰਮੇ ਸਮੇਂ ਤੋਂ ਦੋ ਪਰਿਵਾਰਾਂ ਦਾ ਕਬਜ਼ਾ ਹੈ।
ਅੱਜ ਦੇਸ਼ ਨੂੰ ਕਮਿਊਨਲ ਪੋਲਿਟਿਕਸ ਤੋਂ ਨਿਜਾਤ ਦਿਵਾਉਣ ਦੀ ਲੋੜ ਹੈ। ਜਿੱਥੇ ਅੱਜ ਜਿਹੜਾ ਧਰਮ ਤੇ ਜਾਤੀਵਾਦ ਦੀ ਰਾਜਨੀਤੀ ਕੀਤੀ ਜਾ ਰਹੀ ਆ ਦੇਸ਼ ਪੱਧਰ ਤੇ, ਉਥੇ ਨਾਲ ਨਾਲ Punjab ਦੇ ਵਿੱਚ ਜੋ ਪਿਛਲੇ ਕੁਝ ਦਹਾਕਿਆਂ ਤੋਂ ਦੋ ਰਵਾਇਤੀ ਪਾਰਟੀਆਂ, ਬਲਕਿ ਦੋ ਰਵਾਇਤੀ ਪਰਿਵਾਰਾਂ ਨੇ ਸਾਡੇ ਸੂਬੇ ਨੂੰ ਜੋ ਲੁੱਟਿਆ ਤੇ ਕੁੱਟਿਆ।
ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਲਈ ਉਮੀਦਵਾਰ ਕੁਲਦੀਪ Singh ਧਾਲੀਵਾਲ ਨੇ ਬੀਬੀ ਜਗੀਰ ਕੌਰ ਦੀ ਉਮੀਦਵਾਰੀ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਬੀਬੀ ਜਗੀਰ ਕੌਰ ਦੀ ਜ਼ਮਾਨਤ ਜ਼ਬਤ ਹੋ ਜਾਵੇਗੀ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਦੀ ਉਮੀਦਵਾਰੀ ਨੂੰ ਲੈ ਕੇ ਉਹਨਾਂ ਕਿਹਾ ਕਿ ਉਹ ਦੱਸਣ ਕਿ ਅੰਮ੍ਰਿਤਸਰ ਤੋਂ ਉਹਨਾਂ ਨੇ ਲੋਕਾਂ ਲਈ ਕਿਹੜੇ ਕੰਮ ਕੀਤੇ ਨੇ।
ਇਹ ਮੈਂ ਸਮਝਦਾ ਕਿ ਅਕਾਲੀ ਦਲ ਦੀ ਇਹਦੋਂ ਮਾੜੀ ਹਾਲਤ ਨਹੀਂ ਹੋ ਸਕਦੀ ਕਿ ਅੱਜ ਬੀਬੀ ਜਗੀਰ ਕੌਰ ਨੂੰ ਇਲੈਕਸ਼ਨ ਲੜਾਉਣੀ ਪੈ ਰਹੀ ਹੈ। ਮਤਲਬ ਇਹਦੋਂ ਮਾੜੀ ਹਾਲਤ Sukhbir Badal ਦੀ ਹੋਰ ਕੋਈ ਨਹੀਂ ਹੋ ਸਕਦੀ। ਔਰ ਖਡੂਰ ਸਾਹਿਬ ਦੇ ਲੋਕ ਜਿਹੜੇ ਆ, ਪੰਥਕ ਹਲਕਾ ਖਡੂਰ ਸਾਹਿਬ ਦੇ, ਮੇਰੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਨੇ ਕੁੜੀ ਕੁੜੀ ਮਾਰਾਂ ਦੀ ਕੋਈ ਜਗ੍ਹਾ ਨਹੀਂ ਗੀ। ਤੇ ਇਹ ਵੇਖਿਓ ਤੁਸੀਂ ਬੀਬੀ ਜਗੀਰ ਕੌਰ ਦਾ ਹਾਲ ਕੀ ਹੁੰਦਾ ਉੱਥੇ। ਇਹਦੋਂ ਮਾੜੀ ਹਾਲਤ ਹੋ ਹੀ ਨਹੀਂ ਸਕਦੀ ਜੀ ਕਿ ਮਾਝੇ 'ਚ ਕੋਈ ਲੀਡਰ ਉਹਨਾਂ ਦੇ ਨਾਲ ਖੜਾ ਨਹੀਂ, ਉਹਨਾਂ ਨਾਲ ਇਲੈਕਸ਼ਨ ਲੜ ਲਈ, ਉਹਨਾਂ ਨੂੰ ਭੁਲੱਥ ਤੋਂ ਆਪਣਾ ਲੀਡਰ ਲੈ ਕੇ ਆਉਣਾ ਪੈਂਦਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਰਾਹੁਲ ਗਾਂਧੀ ਉੱਤੇ ਇੱਕ ਵਾਰ ਫੇਰ ਵੱਡਾ ਸਿਆਸੀ ਹਮਲਾ ਕੀਤਾ ਹੈ। ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਜੈਸ਼-ਏ ਮੁਹੰਮਦ ਦੇ ਸਰਗਨਾ ਮਸੂਦ ਅਜ਼ਹਰ ਦੇ ਨਾਮ ਨਾਲ ਜੀ ਲਗਾਉਣ ਤੇ ਤਿੱਖੀ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਕਿ Navjot Sidhu ਪਾਕਿਸਤਾਨ ਦੇ ਆਰਮੀ ਚੀਫ ਬਾਜਵਾ ਨੂੰ ਜੀ ਆਖ ਰਹੇ ਨੇ ਤੇ ਰਾਹੁਲ ਗਾਂਧੀ ਮਸੂਦ ਅਜ਼ਹਰ ਨੂੰ ਜੀ ਦੇ ਨਾਲ ਸੰਬੋਧਿਤ ਕਰ ਰਹੇ ਨੇ। ਇਹ ਸਭ ਸਿੱਧ ਕਰਦਾ ਹੈ ਕਿ ਕਾਂਗਰਸੀਆਂ ਦਾ ਪਾਕਿਸਤਾਨ ਦੇ ਨਾਲ ਕਿੰਨਾ ਪਿਆਰ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਜਲੰਧਰ ਸਣੇ ਬਾਕੀ ਸਾਰੇ ਉਮੀਦਵਾਰ ਦਾ ਐਲਾਨ ਅਗਲੇ ਮਹੀਨੇ ਹੋਵੇਗਾ।
ਸੀ ਇੱਥੇ Navjot Singh ਜੀ ਬਾਜਵਾ ਆਰਮੀ ਚੀਫ ਨੂੰ ਜੀ ਕਹਿੰਦਾ, ਜੱਫੀਆਂ ਪਾਉਂਦਾ, ਉੱਥੇ ਰਾਹੁਲ ਗਾਂਧੀ ਕਹਿ ਰਿਹਾ। ਉਹਨਾਂ ਦੀ ਤੁਸੀਂ ਦੇਖ ਲਓਗੇ ਕਿ ਅਟੈਚਮੈਂਟ ਕਿੰਨੀ ਪਰਲੇ ਪਾਸੇ ਬਾਰਡਰ ਤੇ।
ਲੋਕ ਸਭਾ ਚੋਣਾਂ ਦੇ ਲਈ ਆਚਾਰ ਸੰਹਿਤਾ ਲਾਗੂ ਹੋਣ ਤੋਂ ਬਾਅਦ ਚੋਣ ਆਯੋਗ ਨੇ ਸਖਤ ਰੁਖ ਅਖਤਿਆਰ ਕਰ ਲਿਆ ਹੈ। ਚੋਣ ਆਯੋਗ ਦੇ ਮੁਤਾਬਿਕ ਹੁਣ ਉਮੀਦਵਾਰਾਂ ਦੇ ਖਰਚੇ ਦੇ ਉੱਤੇ ਪੈਨੀ ਨਜ਼ਰ ਰੱਖੀ ਜਾਵੇਗੀ। ਉਮੀਦਵਾਰਾਂ ਨੂੰ ਪ੍ਰਚਾਰ ਦੇ ਲਈ ਸਿਰਫ 10 ਗੱਡੀਆਂ ਦੀ ਹੀ ਇਜਾਜ਼ਤ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਮੀਦਵਾਰਾਂ ਨੂੰ ਗੱਡੀਆਂ ਦੇ ਉੱਤੇ ਹੋਏ ਖਰਚੇ ਦਾ ਵੀ ਬਿਊਰਾ ਦੇਣਾ ਪਵੇਗਾ। ਆਓ ਜਾਣਦੇ ਹਾਂ ਇਸ ਸਾਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਮੁੱਖ ਚੋਣ ਅਧਿਕਾਰੀ ਦਾ।
इसके रिगार्डिंग हम प्रेस नोट रिलीज कर चुके हैं कि अगर आप विस्तार से उसको बताएं तो ज़्यादा अच्छा रहेगा। और मोटी मोटी चीज़ें मैं आपको बता देता हूं इसमें, जैसे कि सरकारी गाड़ी है तो उसका किसी भी प्रचार प्रसार के लिए, राजनीतिक कार्यों के लिए इस्तेमाल नहीं किया जाएगा। ठीक है कि वो अपने घर से कार्यालय तक उसका यूज कर सकते हैं, लेकिन किसी भी चुनाव संबंधी कार्य में सरकारी गाड़ी का इस्तेमाल नहीं किया जा सकता। इसी प्रकार से जो सरकारी प्रॉपर्टी है, गवर्नमेंट प्रॉपर्टी है, अगर वहाँ पर कोई कटआउट, होर्डिंग्स, बैनर, या किसी मंत्री इत्यादि की फ़ोटो लगी हुई है तो उसको रिमूव कर दिया जाएगा। इसी प्रकार से हमारे पास जो पब्लिक प्लेसेस हैं, चाहे वो बस स्टैंड है, रेलवे स्टेशन है, म्यूनिसिपल कमेटी है या और अनेक स्थान हैं, वहाँ पर से भी इन चीज़ों को रिमूव कर दिया जाएगा। इसी प्रकार से जो हमने हिदायतें जारी की हैं कि जो ट्रांसफ़र है वो पूरी तरह से बैन हो जाएगी और हो चुकी है। इसी प्रकार से अगर देखा जाए कि कोई भी मंत्री किसी भी प्रकार की नई घोषणा नहीं कर पाएगा और जो पहले के काम हैं, जो विकासात्मक कार्य हैं, वो कंटिन्यू चलते रहेंगे, लेकिन नए कार्य की शुरुआत नहीं होगी। इसके अलावा कोई नया टेंडर नहीं किया जा सकता, कोई नई भर्ती नहीं की जा सकती और इसी प्रकार से जो ऑफिशियल व्हीकल है, जैसे मैंने बताया, उसका इस्तेमाल चुनाव कार्य के लिए नहीं किया जा सकता।
ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਅੰਮ੍ਰਿਤਸਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦਿੱਲੀ ਦੇ ਮੁੱਖ ਮੰਤਰੀ Arvind Kejariwal ਤੇ ਤਿੱਖੇ ਸਵਾਲ ਕੀਤੇ ਨੇ। ਉਹਨਾਂ ਕਿਹਾ ਕਿ Arvind Kejariwal Navjot Singh Sidhu ਦੇ ਵਾਂਗ ਪਾਕਿਸਤਾਨ ਦੇ ਵਿੱਚ ਪੋਸਟਰ ਬੁਆਏ ਬਣਨਾ ਚਾਹੁੰਦੇ ਨੇ।
ਏਅਰ ਸਟ੍ਰਾਈਕ ਦੇ ਉੱਤੇ ਦਿੱਲੀ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੰਯੋਜਕ Arvind Kejariwal ਦੁਆਰਾ ਟਿੱਪਣੀ ਕਰਨਾ, ਮਜ਼ਾਕ ਕਰਨਾ ਦੇਸ਼ ਦੇ 130 ਕਰੋੜ ਲੋਕਾਂ ਦਾ ਔਰ ਹਿੰਦੁਸਤਾਨ ਦੀ ਸੈਨਾ ਦਾ, ਉਹਨਾਂ ਦੇ ਪਰਿਵਾਰਾਂ ਦਾ, ਉਹਨਾਂ ਦੇ ਸ਼ੌਰਯ ਦਾ ਅਪਮਾਨ ਹੈ। ਇਹ ਦੁਖਦ ਹੈ। Kejariwal ਸਾਹਿਬ, ਸਲੀਪਰ ਸੈੱਲ ਦੀ ਭੂਮਿਕਾ ਨਾ ਅਦਾ ਕਰੋ। Kejariwal ਸਾਹਿਬ, ਤੁਸੀਂ ਪਾਕਿਸਤਾਨ 'ਚ ਪੋਸਟਰ ਬੁਆਏ ਬਣਨਾ ਚਾਹੁੰਦੇ ਹੋ, ਪਾਕਿਸਤਾਨ ਦੀ Tv Channel ਦੀ ਸੁਰਖੀਆਂ ਬਣਨਾ ਚਾਹੁੰਦੇ ਹੋ। ਅਸਲ 'ਚ ਹੋੜ ਲੱਗੀ ਹੈ ਕਿ ਪਾਕਿਸਤਾਨ ਦੇ ਮਾਧਿਅਮ ਦੇ ਨਾਲ ਮੁਸਲਿਮ ਵੋਟ ਬੈਂਕ ਨੂੰ ਖੁਸ਼ ਕਰਨ ਦੀ ਕਾਂਗਰਸ 'ਚ ਔਰ ਆਮ ਆਦਮੀ ਪਾਰਟੀ 'ਚ। ਦੁਰਭਾਗਯ ਹੈ ਕਿ ਅਸੀਂ ਦੁਸ਼ਮਣ ਦੇਸ਼ ਨੂੰ ਤਾਕਤ ਦੇ ਰਹੇ ਹਾਂ, ਦੁਸ਼ਮਣ ਦੇਸ਼ ਦੀ ਭਾਸ਼ਾ ਨੂੰ ਹਿੰਦੁਸਤਾਨ 'ਚ ਇੱਕ ਪ੍ਰਦੇਸ਼ ਦਾ ਮੁੱਖ ਮੰਤਰੀ ਬੋਲ ਰਿਹਾ ਹੈ। ਜੋ ਭਾਸ਼ਾ ਪਾਕਿਸਤਾਨ 'ਚ ਇਮਰਾਨ ਖਾਨ ਬੋਲ ਰਿਹਾ, ਜੋ ਭਾਸ਼ਾ ਆਈਐਸਆਈ ਦਾ ਚੀਫ ਬਾਜਵਾ ਬੋਲ ਰਿਹਾ, ਉਹੀ ਭਾਸ਼ਾ ਜੋ ਪਾਕਿਸਤਾਨ ਦਾ ਮੀਡੀਆ ਹਿੰਦੁਸਤਾਨ ਦੇ ਖਿਲਾਫ ਜ਼ਹਿਰ ਉਗਲ ਰਿਹਾ, ਉਹ ਭਾਸ਼ਾ ਦਿੱਲੀ ਦਾ ਮੁੱਖ ਮੰਤਰੀ ਬੋਲ ਰਿਹਾ। ਦੁਰਭਾਗਯ ਹੈ ਇਹੋ ਜਿਹੇ ਘਟੀਆ ਦੇਸ਼ਧਰੋਹੀ ਮੁੱਖ ਮੰਤਰੀ ਤੇ, ਜਿਹੜਾ ਪਾਕਿਸਤਾਨ ਦੇ ਸਲੀਪਰ ਸੈੱਲ ਦੀ ਭੂਮਿਕਾ ਹਿੰਦੁਸਤਾਨ 'ਚ ਬੈਠ ਕੇ ਕਰਕੇ ਹਿੰਦੁਸਤਾਨ ਦੀ ਸੈਨਾ ਦਾ ਮੋਰਲ ਡਾਊਨ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਪਾਕਿਸਤਾਨ ਦੇ ਹੱਥਾਂ 'ਚ ਖੇਲ ਰਿਹਾ।
ਕੁਝ ਸਮੇਂ ਮੀਡੀਆ ਤੋਂ ਦੂਰ ਰਹਿਣ ਤੋਂ ਬਾਅਦ Navjot Singh Sidhu ਨੇ ਦੁਬਾਰਾ ਮੀਡੀਆ ਦੇ ਸਾਹਮਣੇ ਆ ਕੇ ਜੋਸ਼ੀਲੇ ਅੰਦਾਜ਼ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਦਾ ਪ੍ਰਗਟਾਅ ਕੀਤਾ ਹੈ। Navjot Singh Sidhu ਨੇ ਕਿਹਾ ਕਿ ਉਹ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਇਸ ਮੌਕੇ Navjot Singh Sidhu ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਤਿੱਖੇ ਸਿਆਸੀ ਵਾਰ ਕੀਤੇ।
तुम सवाल करते हो ना Navjot Singh Sidhu पे, आज तुम्हें बताता हूं, सारी दुनिया जाने। मैं एक स्वतंत्रता सेनानी का बेटा हूं मोदी साहब, नाम सरदार Bhagwant Singh Sidhu. जिस क्लास में पढ़ते थे उसी में ट्यूशन देते थे। सवेरे लाल किला अखबार निकालते थे, तेजा Singh स्वतंत्रता साहब के लिए काम करते थे, गदरियों की पार्टी में थे। वो गदरी जो देश के लिए लड़ते थे, सवेरे 4:30 बजे पकड़े गए। अंग्रेजों ने सजाए मौत सुनाई, to be shot by the firing squad. जूड़ा बांध के 3-3 दिन खड़ा रखते थे। जब नींद आती थी बाल खींचते थे, नाखून खींच के नमक डालते थे, गूं के पोतड़े मुंह पे लगाते थे, आधे सेकंड में बंदा बेहोश हो जाता था। ये मेरे पिता थे। तसीहे झेले, उफ तक नहीं की। और मोदी साहब, हिम्मत मर्दा मदद खुदा। जब वो वक्त आया कि his execution was to be implemented, 3 दिन पहले रानी का जन्मदिन हुआ, किंग्स एमनेस्टी हुई, 700 कैदियों में से 7 छोड़े गए पर्ची डाल के, उस पर्ची में मेरे बाप का नाम था। आए और कांग्रेस में 40 साल रहे, सबसे पहले एमएलए बने, एमएलसी बने। और उनका दोस्त था एक नंद कुमार, उन्होंने कहा Bhagwant Singh क्या देशभक्ति में पड़ गया है, कारखाने लगा, चार पैसे कमा। तो उसने कहा बात तो तेरी ठीक है मित्र, मैं पैसे बहुत कमा लेता, पर पेड़ों से ही छाया होती, समा सबको गिरा देता। कितने ही धनी हो हो चले गए, कौन किसी का नाम लेता, कैसे बनती मेरे गुरु की बाणी अगर बाबा नानक हट्टी लगा लेता। कोई गोदरा कराने वाला सरदार Bhagwant Singh Sidhu के बेटे को सवाल करने लायक नहीं है।
ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਦਾ ਨਾਮ ਲੋਕ ਸਭਾ ਚੋਣਾਂ ਦੇ ਲਈ ਅੰਮ੍ਰਿਤਸਰ ਤੋਂ ਲਿਆ ਜਾ ਰਿਹਾ ਸੀ, ਪਰ Punjab ਦੇ ਮੁੱਖ ਮੰਤਰੀ Captain Amrinder Singh ਨੇ ਇਹਨਾਂ ਸਾਰੀਆਂ ਖਬਰਾਂ ਤੇ ਵਿਰਾਮ ਲਗਾ ਦਿੱਤਾ ਹੈ। ਮੁੱਖ ਮੰਤਰੀ Captain Amrinder Singh ਨੇ ਕਿਹਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਦਾ ਚੋਣਾਂ ਲੜਨ ਵਿੱਚ ਕੋਈ ਵੀ ਦਿਲਚਸਪੀ ਨਹੀਂ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਦੇ ਨਾਮ ਦਾ ਐਲਾਨ ਜਲਦ ਹੀ ਅੰਮ੍ਰਿਤਸਰ ਤੋਂ ਉਮੀਦਵਾਰ ਦੇ ਤੌਰ ਤੇ ਹੋ ਸਕਦਾ ਹੈ। ਕਾਂਗਰਸ ਵਿੱਚ ਅੰਮ੍ਰਿਤਸਰ ਤੋਂ ਮਨਮੋਹਨ Singh ਦੇ ਨਾਮ ਤੇ ਉਮੀਦਵਾਰੀ ਲਈ ਚਰਚਾ ਚੱਲ ਰਹੀ ਹੈ, ਜਿਸ ਤੇ ਅਜੇ ਤੱਕ ਕਿਸੇ ਨੇ ਵੀ ਆਪਣਾ ਵਿਰੋਧ ਨਹੀਂ ਜਤਾਇਆ ਹੈ। ਸਾਬਕਾ ਪ੍ਰਧਾਨ ਮੰਤਰੀ ਦੇ ਪਰਿਵਾਰਕ ਮੈਂਬਰਾਂ ਨੇ ਅੰਮ੍ਰਿਤਸਰ ਤੋਂ ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ।
ਮੈਨੂੰ ਲੱਗਦਾ ਜੀ ਉਹਨਾਂ ਦੇ ਨਾਮ ਨਾਲ ਤਾਂ ਕੋਈ ਚੁਣੌਤੀ ਨਹੀਂ ਰਹਿਣੀ ਚਾਹੀਦੀ ਸੀਟ ਲਈ, ਕਿ ਡਾਕਟਰ ਸਾਹਿਬ ਦਾ ਇੱਕ ਨਾਮ ਹੀ ਇਹੋ ਜਿਹਾ, ਉਹਨਾਂ ਦੇ ਤਾਂ ਕੋਈ ਹੈ ਹੀ ਨਹੀਂ ਕਿਸੇ ਤਰ੍ਹਾਂ ਦਾ ਕੁਐਸਚਨ ਮਾਰਕ।
ਕੀ ਲੱਗਦਾ ਤੁਹਾਨੂੰ, ਮਹਾਗਠਬੰਧਨ 'ਚ ਰਾਹੁਲ ਗਾਂਧੀ ਦੇ ਨਾਮ ਤੇ ਸਹਿਮਤੀ ਨਹੀਂ ਬਣ ਰਹੀ, ਕੀ ਡਾਕਟਰ ਸਾਹਿਬ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੇ ਕਿਸੇ ਨਾਲ ਨਹੀਂ ਹੈ ਮਹਾਗਠਬੰਧਨ ਹੋ ਪਾਏਗਾ ਅਗਰ ਡਾਕਟਰ ਸਾਹਿਬ ਸਭ ਤੋਂ ਅੱਗੇ ਆਉਂਦੇ ਆ ਤੇ?
ਬਿਲਕੁਲ ਜੀ, ਮਹਾਗਠਬੰਧਨ 'ਚ ਤਾਂ ਡਾਕਟਰ ਸਾਹਿਬ ਦੇ ਚਿਹਰੇ ਤੋਂ ਤਾਂ ਕਿਸੇ ਵੀ ਪਾਰਟੀ ਨੂੰ ਮੈਂ ਨਹੀਂ ਸਮਝਦਾ ਕੋਈ ਇਤਰਾਜ਼ ਹੋਏਗਾ।
ਬਰਨਾਲਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸੈਨਿਕ ਵਿੰਗ ਦੁਆਰਾ ਡੀਸੀ ਨੂੰ ਮੰਗ ਪੱਤਰ ਦੇ ਕੇ ਫੌਜ ਦੁਆਰਾ ਅੱਤਵਾਦੀਆਂ ਖਿਲਾਫ ਕੀਤੀ ਗਈ ਕਾਰਵਾਈ ਤੇ ਕਿੰਤੂ ਪਰੰਤੂ ਕਰਨ ਵਾਲੇ ਆਗੂਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਸਾਬਕਾ ਸੈਨਿਕਾਂ ਨੇ ਮੰਗ ਕੀਤੀ ਹੈ ਕਿ ਅਜਿਹੇ ਆਗੂਆਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਆਪਣੇ ਮੰਗ ਪੱਤਰ ਨੂੰ ਰਾਸ਼ਟਰਪਤੀ ਤੱਕ ਪਹੁੰਚਾਉਣ ਦੀ ਵੀ ਮੰਗ ਕੀਤੀ ਹੈ।
ਤੇ ਸਾਡੀ ਇਹ ਮੰਗ ਹੈ ਜੀ ਵੀ 26 ਫਰਵਰੀ ਨੂੰ ਜਦੋਂ ਭਾਰਤੀ ਫੌਜਾਂ ਨੇ ਏਅਰ ਮਾਰਸ਼ਲ ਧਨੋਵਾ ਦੀ ਕਮਾਂਡ ਹੇਠ ਬਾਲਾਕੋਟ ਕੈਂਪ, ਜਿੱਥੇ ਅੱਤਵਾਦੀ ਕੈਂਪ ਚੱਲਦੇ ਸਨ, ਤਿੰਨ ਕੈਂਪ ਤਬਾਹ ਕੀਤੇ, ਲੇਕਿਨ ਸਾਡੇ ਕੁਝ ਸਿਆਸੀ ਆਗੂ ਕਾਂਗਰਸ ਦੇ, ਬਹੁਜਨ ਸਮਾਜ ਦੇ ਤੇ ਆਮ ਆਦਮੀ ਪਾਰਟੀ ਦੇ, ਉਹ ਫੌਜ ਦੀ ਇਸ ਕਾਰਵਾਈ ਤੇ ਕਿੰਤੂ ਪਰੰਤੂ ਕਰ ਰਹੇ ਨੇ। ਅਸੀਂ ਅੱਜ ਇਹ ਮੰਗ ਪੱਤਰ ਰਾਸ਼ਟਰਪਤੀ ਜੀ ਨੂੰ ਦੇਣ ਜਾ ਰਹੇ ਹਾਂ ਕਿ ਇਹਨਾਂ ਜਿਹੜੇ ਆਗੂ ਸਸਤੀ ਸ਼ੋਹਰਤ ਲਈ ਔਰ ਜਿਹੜੇ ਆਗੂ ਆਪਣੀਆਂ ਪਾਰਟੀਆਂ ਨੂੰ ਦੇਸ਼ ਤੋਂ ਉੱਪਰ ਰੱਖ ਰਹੇ ਨੇ ਔਰ ਦੇਸ਼ ਨੂੰ ਥੱਲੇ ਕਰ ਰਹੇ ਨੇ, ਉਹਨਾਂ ਖਿਲਾਫ ਅਸੀਂ ਮੰਗ ਕਰਦੇ ਹਾਂ ਰਾਸ਼ਟਰਪਤੀ ਜੀ ਤੋਂ ਕਿ ਇਹਨਾਂ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਣਾ ਚਾਹੀਦਾ।
ਮਾਨਯੋਗ ਰਾਸ਼ਟਰਪਤੀ ਜੀ ਨੂੰ ਥਰੂ ਡੀਸੀ ਇਹ ਮੰਗ ਪੱਤਰ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਪੋਲੀਟੀਕਲ ਪਾਰਟੀ ਫੌਜਾਂ ਦਾ ਮਨੋਬਲ ਕਿਸੇ ਵੀ ਤਰੀਕੇ ਨਾਲ ਡਾਊਨ ਕਰਨ ਦੀ ਕੋਸ਼ਿਸ਼ ਨਾ ਕਰਨ। ਉਹ ਆਪਣੇ ਲੈਵਲ ਦੇ ਵਿੱਚ ਰਹਿ ਕੇ ਜਿਹੜੀ ਗੱਲ ਕਰਨਾ ਚਾਹੁੰਦੇ ਹਨ, ਉਹ ਉਸੇ ਲੈਵਲ ਦੇ ਵਿੱਚ ਰਹਿ ਕੇ ਫੌਜਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਵਿਚਾਰ ਰੱਖਣ, ਆਪਣੀਆਂ ਗੱਲਾਂ ਕਰਨ।
ਰੋਪੜ ਦੀ ਆਈਟੀਆਈ ਵਿਖੇ ਬਾਜਾ ਸੇਈ ਇੰਡੀਆ 2019 ਦੇ ਸਿਰਲੇਖ ਹੇਠ ਖੇਡ ਮੁਕਾਬਲੇ ਕਰਵਾਏ ਗਏ। ਇਹਨਾਂ ਖੇਡ ਮੁਕਾਬਲਿਆਂ ਦੇ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਹਿੱਸਾ ਲਿਆ। ਇਸ ਮੁਕਾਬਲੇ ਦੇ ਵਿੱਚ ਮਹਾਰਾਸ਼ਟਰ ਦੇ ਨਾਸਿਕ ਤੋਂ ਸੰਦੀਪ ਇੰਸਟੀਚਿਊਟ ਨੇ ਜਿੱਤ ਹਾਸਲ ਕੀਤੀ ਹੈ।
ये इवेंट जो कर रहे हैं हम, स्टूडेंट्स के लिए एक कंपटीशन है। ये 12 साल से चल रहा है पीतमपुर में और पिछले 2 साल से ये सेकेंड ईयर है हमारा, आईआईटी रोपड़ में हो रहा है। ये कंपटीशन जो है, ये इंडस्ट्री के बहुत सारे लोग, महिंद्रा और दूसरे बहुत सारे कंपनीज हैं, वो सब मिल के स्टूडेंट्स को एंकरेज करते हैं।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਗੁਲਜ਼ਾਰ Singh ਰਣੀਕੇ ਨੇ ਨਾਭਾ ਵਿਖੇ ਐਸਸੀ ਭਾਈਚਾਰੇ ਦੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਲੋਕ ਸਭਾ ਨੂੰ ਲੈ ਕੇ ਵਰਕਰਾਂ ਦੇ ਨਾਲ ਵਿਚਾਰ ਚਰਚਾ ਵੀ ਕੀਤੀ। ਅੰਮ੍ਰਿਤਸਰ ਤੋਂ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਦੀ ਉਮੀਦਵਾਰੀ ਤੇ ਬੋਲਦਿਆਂ ਉਹਨਾਂ ਕਿਹਾ ਕਿ ਉਹ ਇੱਕ ਵਧੀਆ ਉਮੀਦਵਾਰ ਨੇ, ਪਰ ਉਹ ਗਲੀ-ਗਲੀ ਵਿੱਚ ਜਾ ਕੇ ਲੋਕਾਂ ਦੇ ਨਾਲ ਜੁੜ ਕੇ ਕੰਮ ਨਹੀਂ ਕਰ ਸਕਦੇ।
ਡਾਕਟਰ ਸਾਹਿਬ ਜਿਹੜੇ ਸਰ ਮਨਮੋਹਨ Singh ਨੇ, ਕਾਬਲ ਨੇ, ਸਿਆਣੇ ਨੇ, ਪਰ ਉਹ ਲੋਕਾਂ ਦੇ ਵਿੱਚ ਵਿਚਰਨ ਵਾਲੇ ਨਹੀਂ, ਉਹ ਵਿਚਰ ਨਹੀਂ ਸਕਣਗੇ। ਉਸ ਤਰ੍ਹਾਂ ਕਾਗਜ਼ੀ ਪੱਤਰੀ ਵੀ ਆ, ਸਿਆਣੇ ਵੀ ਆ, ਉਹਨਾਂ ਦੀ ਅਸੀਂ ਸਤਿਕਾਰ ਕਰਦੇ ਆ। ਉਹ ਗੱਲ ਅੱਜ ਲੋਕ ਚਾਹੁੰਦੇ ਨੇ ਕਿ ਜਿਹੜਾ ਸਾਡੇ 'ਚ ਲੀਡਰ ਰਹਿਣ ਵਾਲਾ ਹੋਵੇ, ਸਾਡੇ ਵਿੱਚ ਵਿਚਰਨ ਵਾਲਾ ਹੋਵੇ, ਸਾਡੀ ਗੱਲ ਸੁਣਨ ਵਾਲਾ ਹੋਵੇ, ਸਾਡੀ ਲੋੜ ਦੀ ਸਮਝਦਾ ਹੋਵੇ। ਉਹੋ ਜਿਹੇ ਅੱਜ ਯੁੱਗ ਬਦਲਦਾ ਜਾ ਰਿਹਾ। ਅੱਜ ਲੋਕ ਹਰ ਘਰ ਦੇ ਜਿਹੜੇ ਲੋਕ ਨੇ ਉਹ ਚਾਹੁੰਦੇ ਵੀ ਸਾਨੂੰ ਪਹੁੰਚ ਕਿੱਥੇ ਛੇਤੀ ਹੋ ਸਕਦੀ ਹੈ। ਇਸ ਕਰਕੇ ਉਹਨਾਂ ਦਾ ਠੀਕ ਆ ਵੀ ਉਹ ਸਿਆਣੇ ਬਹੁਤ ਨੇ, ਦੇਸ਼ ਨੂੰ ਚਲਾਇਆ ਉਹਨਾਂ ਨੇ ਬੜੀ ਵਧੀਆ ਢੰਗ ਨਾਲ, ਕਾਬਲ ਨੇ, ਪਰ ਉਹ ਗਲੀਆਂ ਮੁਹੱਲਿਆਂ 'ਚ ਨਹੀਂ ਜਾ ਸਕਦੇ। ਜਿਹੜੀਆਂ ਅੱਜ ਕੱਲ੍ਹ ਦੀਆਂ ਲੋੜਾਂ ਨੇ, ਜਿਹੜੀਆਂ ਲੋਕਾਂ ਦੀਆਂ ਨੀਡਸ ਨੇ, ਉੱਥੇ ਨਹੀਂ ਉਹ ਜਾ ਸਕਦੇ। ਇਸ ਕਰਕੇ ਬਾਕੀ ਪਾਰਟੀ ਦਾ ਉਮੀਦਵਾਰ ਹੈ, ਕੋਈ ਭੇਜ ਦੇਣ, ਉਹ 'ਚ ਸਾਨੂੰ ਨਹੀਂ ਕੋਈ ਇੰਨਾ ਫਰਕ ਪੈਂਦਾ।
ਬਰਨਾਲਾ ਵਿਖੇ ਸਹਿਕਾਰੀ ਬੈਂਕ ਦੇ ਅੱਗੇ ਕਿਸਾਨ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਇਲਜ਼ਾਮ ਲਗਾਏ ਕਿ ਬੈਂਕ ਨੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਕਾਗਜ਼ ਨਾਜਾਇਜ਼ ਤੌਰ ਤੇ ਆਪਣੇ ਕੋਲ ਰੱਖੇ ਹੋਏ ਨੇ। ਕਿਸਾਨ ਆਗੂਆਂ ਨੇ ਮੰਗ ਕੀਤੀ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਕਾਗਜ਼ ਵਾਪਸ ਕੀਤੇ ਜਾਣ।
ਇਹਦਾ ਜਿਹੜਾ ਧਰਨਾ ਅਸੀਂ ਲਾਇਆ ਜੀ, ਜੋ ਵੀ ਕਿਸਾਨਾਂ ਨੂੰ ਕਰਜ਼ਾ ਲੈਣ ਸਮੇਂ ਕਰਜ਼ਾ ਲੈਂਦਾ ਕਿਸਾਨ ਤਾਂ ਬੈਂਕਾਂ ਇੱਕ ਪਾਸੇ ਤਾਂ ਉਹਨਾਂ ਤੋਂ ਰਜਿਸਟਰੀ ਕਰਾ ਲੈਂਦੀਆਂ ਜ਼ਮੀਨ ਦੀ ਏਕੜ ਦੀ, ਉਸ ਤੋਂ ਬਾਅਦ 5-6 ਕਿੱਲੇ ਦੀਆਂ ਗਿਰਦਾਵਰੀਆਂ ਲੈਂਦੀਆਂ, ਜਿਹਦੇ ਕਰਕੇ 7-8 ਕਿੱਲੇ ਉਹ ਕਵਰ ਕਰ ਲੈਂਦੇ ਆ ਕਿਸਾਨ ਦੇ। ਉਦੋਂ ਬਾਅਦ ਜਿਹੜਾ ਗੈਰ ਕਾਨੂੰਨੀ ਤੌਰ ਦੇ ਉੱਤੇ ਖਾਲੀ ਚੈੱਕਾਂ ਤੇ ਸਾਈਨ ਕਰਾਉਂਦੇ ਨੇ ਇਹ, ਜਾਣੀ ਉਹਨਾਂ ਨੂੰ ਜਲੀਲ ਕਰਕੇ, ਡਰਾ ਧਮਕਾ ਕੇ, ਜਿਹੜਾ ਕਿ ਸਾਡੇ ਸੰਵਿਧਾਨਕ ਦਾਇਰੇ ਦੇ ਵਿੱਚ ਨਹੀਂ ਆਉਂਦਾ ਵੀ ਕਿਸਾਨਾਂ ਤੋਂ ਖਾਲੀ ਚੈੱਕ ਭਰਾਏ ਜਾਣ। ਉਸ ਸੰਵਿਧਾਨ ਦੀਆਂ ਜਿਹੜੇ ਹਾਕਮ ਚੋਣਾਂ ਜਿੱਤ ਕੇ ਸੰਵਿਧਾਨ ਦੇ ਉੱਤੇ ਹੱਥ ਰੱਖ ਕੇ ਕਸਮਾਂ ਖਾਂਦੇ ਨੇ ਵੀ ਅਸੀਂ ਸੰਵਿਧਾਨ ਦੇ ਮੁਤਾਬਕ ਲੋਕਾਂ ਦੀ ਸੇਵਾ ਕਰਾਂਗੇ, ਤੇ ਆਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਿਹੜੀਆਂ ਗੈਰ ਕਾਨੂੰਨੀ ਖਾਲੀ ਚੈੱਕ ਭਰਾ ਕੇ ਕਿਸਾਨਾਂ ਨੂੰ ਜਲੀਲ ਕੀਤਾ ਜਾ ਰਿਹਾ।
ਇਹ ਧਰਨਾ ਅਣਮਿੱਥੇ ਸਮੇਂ ਦਾ ਹੈ। ਜਿੰਨਾ ਚਿਰ ਚਲਾ ਸਕਦੇ ਨੇ ਓਨਾ ਚਿਰ ਚੱਲੂਗਾ। ਇਹ ਬੈਂਕਾਂ ਦੇ ਵਿੱਚ ਜਿਹੜਾ ਕਰਜ਼ਾ ਲੈਂਦੇ ਨੇ ਕਿਸਾਨ, ਉੱਥੇ ਇਹ ਬੈਂਕਾਂ ਨੇ ਕੁਝ ਪਿਛਲੇ ਸਾਲਾਂ ਤੋਂ ਡਬਲ ਗਰੰਟੀ ਲੈਣੀ ਸ਼ੁਰੂ ਕਰਤੀ। ਨਾਲੇ ਜ਼ਮੀਨ ਪਲੱਜ ਕਰਾਉਂਦੇ ਆ, ਨਾਲ ਚੈੱਕ ਰੱਖਦੇ ਨੇ ਭਰੇ ਵੀ ਤੇ ਖਾਲੀ ਵੀ।
ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।